ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ, ਕਿਉਂਕਿ ਸਾਰਿਆਂ ਨੇ ਲਗਭਗ ਵੀਡੀਓ ਦੇਖ ਹੀ ਲਈ ਆ ਆਪਣੇ ਪੰਜਾਬੀ ਸਿੰਘ ਸ਼ੇਰ ਦੀ, ਜੁਝਾਰ ਸਿੰਘ। ਜੁਝਾਰ ਸਿੰਘ ਸਾਰਿਆਂ ਨੂੰ ਪਤਾ ਕਿ UFC ਦੇ ਵਿੱਚ ਜਿਹੜੀ ਉਹਨਾਂ ਦੀ ਕੋਈ ਚੈਂਪੀਅਨ ਲੀਗ ਹੁੰਦੀ ਆ, ਜਿਹਨੂੰ ਪਾਵਰ ਸਲੈਪ ਕਹਿੰਦੇ ਆ, ਮਤਲਬ ਕਿ ਖਿੱਚ ਕੇ ਥਪੇੜਾ, ਸੋ ਦੇਸੀ ਭਾਸ਼ਾ 'ਚ ਕਹਿ ਲਈਏ ਵੀ ਇੱਕ ਬੰਦਾ ਸਾਹਮਣੇ ਖੜਦਾ, ਇੱਕ ਇੱਧਰ ਖੜਦਾ, ਚਪੇੜ ਤੇ ਚਪੇੜ, ਜਿਹਦੇ ਪੈਰ ਹਿੱਲ ਗਏ, ਅੱਖ ਫਰਕ ਗਈ, ਉਹ ਬੰਦਾ ਮਤਲਬ ਡਿਸਕੁਆਲੀਫਾਈ ਹੋ ਜਾਂਦਾ। ਜੁਝਾਰ ਸਿੰਘ ਉਹ ਮਤਲਬ ਚੈਂਪੀਅਨਸ਼ਿਪ ਜਿੱਤ ਗਿਆ ਆ। ਮੈਂ ਥੱਲੇ ਉਹਦੀ ਵੀਡੀਓ ਵੀ ਲਾ ਦਿੰਨਾ, ਉਹਦੀ ਫੋਟੋ ਵੀ ਲਾ ਦਿੰਨਾ। ਬਈ ਕਹਿਣ ਨੂੰ ਕੀ ਕਹਿਣਾ, ਜਦੋਂ ਮਤਲਬ ਜਿਹੜੇ ਸਾਡੇ ਪੰਜਾਬੀ ਸਿੰਘ ਆ ਨਾ, ਹੁਣ ਆਹ ਕੰਮ ਦੇ ਵਿੱਚ ਮੈਂ ਕੋਈ ਇੰਡੀਆ ਦੇ ਵੱਲੋਂ ਮੈਂ ਕੋਈ ਖੇਡਦਾ ਵੈਸੇ ਵੇਖਿਆ ਨਹੀਂਗਾ, ਹੋ ਸਕਦਾ ਹੋਣ ਪਰ ਮੈਂ ਵੇਖਿਆ ਨਹੀਂ। ਜੇ ਹੋਣਗੇ ਵੀ ਤਾਂ ਜਿਹੜਾ ਕੰਮ ਆ ਸਾਡੇ ਜੁਝਾਰ ਨੇ ਕਰਤਾ, ਜੁਝਾਰ ਸਿੰਘ ਨੇ ਕਰਤਾ, ਉਹ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਤੋਂ ਹੋਊਗਾ। ਕਿਉਂਕਿ ਜਿਹੜੇ ਐਂਟੀ ਹੁੰਦੇ ਆ ਨਾ ਗਾਂਹ ਵਾਲੇ, ਇਹ ਤਾਂ ਚਲੋ ਫੇਰ ਉਹ ਚੱਲੇ ਨਾ, ਐਡੇ ਐਡੇ ਦੈਂਬੜ ਹੁੰਦੇ ਆ, ਐਡਾ ਹੱਥ ਹੁੰਦਾ ਬਈ, ਤੇ ਜਦੋਂ ਆਉਂਦਾ ਨਾ ਤੇ ਟੋਟਲੀ ਮੂੰਹ ਤੇ ਆਉਂਦਾ। ਤੇ ਉਹ ਇਹ ਇਹੋ ਜਿਹੀ ਖੇਡ ਦੇ ਵਿੱਚ ਜਾਣਾ, ਉਹਦੇ ਵਿੱਚ ਜਾ ਕੇ ਤੁਸੀਂ ਚੈਂਪੀਅਨਸ਼ਿਪ ਉੱਥੋਂ ਦੀ ਜਿੱਤਣੀ UFC ਦੀ, ਬਈ ਕਿੱਡੀ ਵੱਡੀ ਗੱਲ ਆ। ਮੈਨੂੰ ਤਾਂ ਇੰਨਾ ਜ਼ਿਆਦਾ ਚਾਅ ਚੜ੍ਹਿਆ ਨਾ ਜਦੋਂ ਮੈਂ ਰਾਤ ਦਾ ਉਹਦੀਆਂ ਵੀਡੀਓ ਦੇਖੀ ਜਾਂਦਾ, ਜਿੱਧਰ ਵੀ ਜਿਵੇਂ ਹੁਣ ਸਾਰੇ ਕੱਟ ਕੱਟ ਵੀਡੀਓ ਪਾਈ ਜਾਂਦੇ ਆ ਹਨਾ, ਇਹੋ ਜਿਹੀ ਚੀਜ਼ ਵੱਲ ਆ ਜਾਓ। ਤੇ ਜਿਹੜੇ ਇੱਕ ਪਾਸੇ ਸਾਲੇ ਜਿਹੜੇ ਸਾਡੇ ਠਰਕੀ ਆ, ਮੈਂ ਤਾਂ ਡਾਇਰੈਕਟ ਭਾਸ਼ਾ 'ਚ ਕਹੂੰਗਾ ਠਰਕੀ ਲਾ ਲਓ, ਜਾਂ ਜਿਹੜੇ ਆਪਦੀਆਂ ਜਨਾਨੀਆਂ ਨੂੰ ਲਈ ਫਿਰਦੇ ਆ, ਕਿਤੇ ਆਹ ਵਲੋਗਿੰਗ ਕਰ ਲਈ, ਕਿਤੇ ਜਨਾਨੀ ਨਚਾ ਲਈ, ਕੁੜੀਆਂ ਵੀ ਆ ਜਿਹੜੀਆਂ ਕਿਤੇ ਇੱਧਰ ਠੁਮਕੇ ਮਾਰਦੀਆਂ, ਕਿਤੇ ਇੱਧਰ ਠੁਮਕੇ ਮਾਰਦੀਆਂ, ਉਹਨਾਂ ਦੀ ਵੀ ਇੱਕ ਅੱਧੀ ਥੱਲੇ ਫੋਟੋ ਲਾ ਦੂੰਗਾ। ਵੀ ਉਹਨਾਂ ਵਿੱਚ ਵੀ ਹੁਣ ਆਹ ਮੁੰਡਿਆਂ ਵਿੱਚੋਂ ਨਿਕਲਿਆ, ਕੁੜੀਆਂ ਵਿੱਚੋਂ ਕਿਉਂ ਨਹੀਂ ਕੋਈ ਅੱਗੇ ਜਾਂਦੀਆਂ? ਪਰ ਜਿਹੜੀਆਂ ਸਾਡੀਆਂ ਹੁਣ ਦੀਆਂ ਨਸਲਾਂ, ਇਹ ਪ੍ਰਜਾਤੀਆਂ ਜਿਹੜੀਆਂ ਸਮਝ ਹੀ ਨਹੀਂ ਆ ਰਹੀਆਂ ਵੀ ਇਹ ਕੌਣ ਆ, ਕਦੇ ਸੋਸ਼ਲ ਮੀਡੀਆ ਤੇ ਨੱਚਦੀਆਂ। ਹੁਣ ਕਈ ਕਹਿਣਗੇ ਕੁੜੀਆਂ ਲਈ ਭਾਸ਼ਾ ਕਿਹੋ ਜਿਹੀ ਯੂਜ਼ ਕਰਦਾ, ਇਹ ਉਹ ਕੁੜੀਆਂ ਲਈ ਯੂਜ਼ ਕਰ ਰਹੇ ਆ ਜਿਹੜੀਆਂ 100 ਦੇ ਵਿੱਚੋਂ 70% ਨੱਚਦੀਆਂ। ਸਿੱਧੀ ਗੱਲ ਕਹਿਣਾ, ਨੱਚਦੀਆਂ ਮਤਲਬ ਸੋਸ਼ਲ ਮੀਡੀਆ ਤੇ। ਹੁਣ ਆਪਾਂ ਗੱਲ ਕਰਦੇ ਹਾਂ, ਫੇਰ ਆਉਣੇ ਆ ਬੈਕ ਜੁਝਾਰ ਤੇ। ਜੁਝਾਰ ਬਈ ਤੈਨੂੰ ਦਿਲੋਂ ਵਧਾਈਆਂ, ਮੈਂ ਕਹਿੰਦਾ ਤੂੰ ਬਈ ਸਿਰਾ ਕਰਾਤਾ। ਇਹੋ ਜਿਹੀ ਖੇਡ ਦੇ ਵਿੱਚ ਕੋਈ ਹੈ ਨਹੀਂ ਸੀਗਾ। ਇੱਕ ਸਾਡਾ ਪੰਜਾਬੀ ਸਿੰਘ ਮੁੰਡਾ ਤੇ ਜਿਹਨੇ ਇੱਕ ਥੱਪੜ ਨੇ ਜਿਹਦੇ ਨੇ ਹਿਲਾਤਾ ਹਨਾ ਗੋਰਾ, ਤੇ ਗੋਰਾ ਵੀ ਆਏ ਆ ਪੈਰ ਥੜਕ ਗਏ ਸੀ ਉਹਦੇ। ਸੋ ਜੁਝਾਰ ਨੂੰ ਵਧਾਈਆਂ, ਇਹੋ ਜਿਹੇ ਕੰਮਾਂ ਵੱਲ ਮਾਣ ਹੁੰਦਾ ਬਈ। ਮੁੱਕਦੀ ਗੱਲ ਇਹ ਆ ਵੀ ਮਾਣ ਹੁੰਦਾ ਸਾਨੂੰ ਜੁਝਾਰ ਤੇ ਪੂਰਾ ਮਾਣ ਆ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹਰ ਕਿਸੇ ਦੇ ਕੰਨਾਂ ਵਿੱਚ ਇਹ ਗੱਲ ਜਾਵੇ ਕਿ ਜੁਝਾਰ ਸਿੰਘ ਨੇ ਉੱਥੇ ਕੀ ਕੀਤਾ। ਜੁਝਾਰ ਸਿੰਘ ਦਾ ਇੱਕ ਥਪੇੜਾ ਹੀ, ਲੱਫੜ ਹੀ ਨਾ ਟੋਟਲ ਸੋਸ਼ਲ ਮੀਡੀਆ ਤੇ ਛਾ ਗਿਆ। ਸੋ ਐਂਡ ਤੇ ਫੇਰ ਬਾਈ ਵਧਾਈਆਂ ਤੈਨੂੰ। ਤੇ ਹਾਂ, ਪਰ ਇੰਨੀ ਗੱਲ ਜ਼ਰੂਰ ਆ, ਇਹ ਖੇਡ ਹੋ ਗਈ। ਇੱਕ ਸਾਡੇ ਇੱਥੋਂ ਖੋਸਿਆਂ ਦਾ ਮੁੰਡਾ ਤੂਰ, ਉਹ ਜਿਹੜਾ ਮਤਲਬ ਸਿੱਟਦਾ ਗਾ ਹਨਾ, ਤੇ ਇੱਕ ਮੁੰਡਾ ਹੋਰ ਆ ਜਿਹੜਾ ਉਹ ਪਹਿਲਵਾਨੀ ਵਗੈਰਾ ਕਰਦਾ। ਵੀ ਇਹੋ ਜਿਹੇ ਕੰਮ ਦੇ ਵਿੱਚ ਆਓ, ਜਦੋਂ ਆਪਾਂ ਉੱਤੇ ਜਿਹੜੀਆਂ ਗੇਮਾਂ ਹੁੰਦੀਆਂ, ਓਲੰਪਿਕ ਗੇਮਾਂ, ਉਹਦੇ ਵਿੱਚ ਜਦੋਂ ਮੈਡਲ ਆਉਂਦਾ ਨਾ ਤੇ ਵਿੱਚੋਂ ਕੋਈ ਪੰਜਾਬ ਦਾ ਗੱਭਰੂ ਜਾਂ ਧੀ ਲੈ ਕੇ ਆਉਂਦੀ ਆ, ਉਦੋਂ ਬਈ ਗੱਲ ਹੀ ਕੁਛ ਹੋਰ ਹੁੰਦੀ, ਉਦੋਂ ਚਾਅ ਹੀ ਕੁਛ ਹੋਰ ਚੜ੍ਹਦਾ। ਤੇ ਸੋ ਬਹੁਤ ਬਹੁਤ ਵਧਾਈਆਂ ਬਈ ਜੁਝਾਰ ਨੂੰ ਦਿਲੋਂ, ਸੱਚੀਂ ਮਾਣ ਆ ਸ਼ੇਰਾ ਤੇਰੇ ਤੇ। ਸਤਿ ਸ੍ਰੀ ਅਕਾਲ।